ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਸ਼ਹੀਦ ਊਧਮ ਸਿੰਘ ਜੀ ਦਾ ਜਨਮ ਦਿਨ ਅੱਜ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। 26 ਦਸੰਬਰ 1899 ਦੇ ਵਿੱਚ ਸ਼ਹੀਦ ਊਧਮ ਸਿੰਘ ਜਲਿਆਂਵਾਲੇ ਬਾਗ ਦਾ ਬਦਲਾ ਲੈਣ ਲਈ ਜਨਰਲ ਮਾਈਕਲ ਓਡਾਇਰ ਨੂੰ, ਜਿਨ੍ਹਾਂ ਨੇ ਇੰਗਲੈਂਡ ਦੇ ਵਿੱਚ ਮਾਰਿਆ ਸੀਗਾ, ਸੋ ਉਹਨਾਂ ਦਾ ਅੱਜ ਜਨਮ ਦਿਹਾੜਾ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸ਼ਹੀਦ ਊਧਮ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ। 26 ਦਸੰਬਰ ਨੂੰ 1899 ਈਸਵੀ ਨੂੰ ਸੁਨਾਮ ਦੇ ਵਿੱਚ ਪੈਦਾ ਹੋਏ ਸ਼ਹੀਦ ਊਧਮ ਸਿੰਘ ਜੀ ਨੇ ਜਲਿਆਂਵਾਲੇ ਬਾਗ ਨਰਸੰਹਾਰ ਦਾ ਬਦਲਾ ਲਿਆ ਸੀ। ਸੋ ਗੱਲ ਕਰਨੇ ਆ ਭਾਜੀ, ਸ਼ਹੀਦ ਊਧਮ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ। ਵੈਸੇ ਤਾਂ 26 ਦਸੰਬਰ ਨੂੰ ਮਨਾਇਆ ਜਾਂਦਾ ਹੈ, ਮਗਰ ਅੱਜ 25 ਸੀਗੀ, ਮਗਰ ਉਹਦੇ ਇੱਕ ਦਿਨ ਪਹਿਲੇ ਅਸੀਂ ਮਨਾ ਰਹੇ ਹਾਂ।
ਅਸੀਂ ਜਿੰਨੇ ਵੀ ਸ਼ਹੀਦਾਂ ਦੇ ਇਵੈਂਟ ਹੁੰਦੇ, ਇੱਕ ਦਿਨ ਪਹਿਲਾਂ ਮਨਾਉਂਦੇ ਆ। ਉਹਦਾ ਕਾਰਨ ਇਹ ਆ ਵੀ ਅਸੀਂ ਸਮਾਜ ਦੇ ਵਿੱਚ ਇੱਕ ਪਹਿਲਾ ਮੈਸੇਜ ਦੇਣਾ ਚਾਹੁੰਦੇ ਆ। ਕੁਝ ਲੋਕ ਭੁੱਲ ਜਾਂਦੇ ਨੇ ਵੀ ਸ਼ਹੀਦ ਕਿਸ ਦਿਨ ਜਨਮ ਹੋਇਆ, ਕਦੋਂ ਸ਼ਹੀਦ ਹੋਏ। ਅਸੀਂ ਇੱਕ ਦਿਨ ਪਹਿਲਾਂ ਕਰਦੇ ਆ ਕਿ ਬਾਕੀ ਦੀਆਂ ਸੰਸਥਾਵਾਂ ਵੀ ਜਿਹੜੀਆਂ ਨੇ ਉਹ ਜਾਗ ਜਾਣ ਔਰ ਇਹਨਾਂ ਦੇ ਸ਼ਰਧਾਂਜਲੀ ਸਮਾਰੋਹ ਜਿਹੜੇ ਨੇ ਉਹ ਕਰਨ।
ਜੀ, ਮਗਰ ਸ਼ਹੀਦ ਊਧਮ ਸਿੰਘ ਜੀ ਵਰਗੇ ਸੂਰਵੀਰ ਨੂੰ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਅਕਸਰ ਭੁੱਲ ਜਾਂਦੀਆਂ ਨੇ, ਅਣਗੌਲਿਆਂ ਕਰ ਦਿੰਦੀਆਂ। ਜਿਵੇਂ ਸੁਨਾਮ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ, ਐਡਾ ਵੱਡਾ ਜਿਹੜਾ ਸਾਕਾ ਸਾਡੇ ਨਾਲ ਹੋ ਗਿਆ ਸੀ, ਜਲਿਆਂਵਾਲਾ ਸਾਕਾ, ਉਹਦਾ ਬਦਲਾ ਲਿਆ ਸੀਗਾ, ਮਗਰ ਸਰਕਾਰਾਂ ਉਹਨਾਂ ਨੂੰ ਅਣਗੌਲਿਆਂ ਕਰ ਦਿੰਦੀਆਂ।
ਨਹੀਂ ਨਹੀਂ, ਮੈਂ ਤੁਹਾਡੇ ਨਾਲ ਸਹਿਮਤ ਨਹੀਂ। ਉੱਥੇ ਤੁਸੀਂ ਜਾ ਕੇ ਵੇਖੋ, ਸੁਨਾਮ ਜਾ ਕੇ ਵੇਖੋ, ਉਹਦਾ ਐਡਾ ਵੱਡਾ ਬੁੱਤ ਲਗਾਇਆ ਸ਼ਹੀਦ ਊਧਮ ਸਿੰਘ ਦਾ, ਤੇ ਔਰ ਥਾਂ ਥਾਂ ਪੰਜਾਬ ਦੇ ਵਿੱਚ ਸ਼ਹੀਦ ਊਧਮ ਸਿੰਘ ਦੇ ਨਾਂ ਦੀਆਂ ਸੰਸਥਾਵਾਂ ਚੱਲ ਰਹੀਆਂ ਨੇ। ਸਾਡੇ ਇੱਥੇ ਭਗਤਾਂ ਵਾਲੇ ਬਣਿਆ ਸ਼ਹੀਦ ਊਧਮ ਸਿੰਘ ਹਾਲ, ਜਿੱਥੇ ਗਰੀਬ ਬੇਸਹਾਰਾ ਲੋਕਾਂ ਨੂੰ ਫ੍ਰੀ ਆਫ ਕਾਸਟ ਉੱਥੇ ਫੰਕਸ਼ਨ ਕਰਨ ਨੂੰ ਦਿੱਤੇ ਜਾਂਦੇ ਆ।
ਔਰ ਸਾਰੇ ਦੂਜੇ ਸਮਾਜ ਦੇ ਲੋਕ ਵੀ ਉੱਥੇ ਕਰਦੇ ਨੇ। ਔਰ ਇਹਨਾਂ ਨੂੰ ਬਹੁਤ ਉੱਚੀ ਪਦਵੀ ਸ਼ਹੀਦ ਊਧਮ ਸਿੰਘ ਦੀ ਚੱਲ ਰਹੀ ਹੈ, ਉਹਨਾਂ ਦੇ ਨਾਂ ਤੇ ਯਤੀਮਖਾਨੇ ਚੱਲ ਰਹੇ ਨੇ ਔਰ ਇਹਨਾਂ ਨੂੰ ਭੁਲਾਇਆ ਨਹੀਂ ਹੈ, ਇਹਨਾਂ ਨੂੰ ਬਹੁਤ ਵੱਡੀ ਸ਼ਖਸੀਅਤ ਸਮਝ ਕੇ ਯਾਦ ਕਰਦੇ ਆ।
ਜੀ, ਸੋ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਦਿਹਾੜਾ ਹੈ ਅੱਜ। ਮੈਰੀ ਸਾਹਿਬ, ਸ਼ਹੀਦ ਊਧਮ ਸਿੰਘ ਜੀ ਦਾ ਜਨਮ ਦਿਹਾੜਾ ਅੱਜ, ਤੁਸੀਂ ਵੀ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਨੇ।
ਅਸੀਂ ਹਰ ਹਰ ਉਹ ਸ਼ਹੀਦ ਦੇ ਜਿਹਨੇ ਹਿੰਦੁਸਤਾਨ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ, ਚਾਹੇ ਸ਼ਹੀਦ ਭਗਤ ਸਿੰਘ ਹੋਣ, ਰਾਜਗੁਰੂ ਸੁਖਦੇਵ ਹੋਣ, ਚਾਹੇ ਸ਼ਹੀਦ ਊਧਮ ਸਿੰਘ ਹੋਣ। ਊਧਮ ਸਿੰਘ ਜੀ ਦਾ ਹੀ ਦੇਣੀਆਂ ਨਹੀਂ ਦੇ ਸਕਦੇ, ਕਿਉਂਕਿ ਉਹਨੇ ਜਲਿਆਂ ਵਾਲੇ ਬਾਗ ਦਾ ਬਦਲਾ, ਜਿਹੜੇ ਹਿੰਦੁਸਤਾਨੀਆਂ ਨੂੰ, ਬੇਨਹੱਤੇ ਹਿੰਦੁਸਤਾਨੀਆਂ ਨੂੰ ਜਨਰਲ ਡਵਾਇਰ ਨੂੰ ਮਾਰਿਆ ਸੀ, ਉਹਨੂੰ ਮਾਰ ਕੇ ਹਿੰਦੁਸਤਾਨੀਆਂ ਦੇ ਕਲੇਜੇ 'ਚ ਠੰਡ ਪਾਈ ਹੈ। ਉੱਥੇ ਅੱਜ ਬਹੁਤ ਵੱਡਾ ਦਿਨ ਹੈ, ਸਾਡੇ ਗੁਰੂ ਮਹਾਰਾਜ ਦੇ ਦਿਨ ਚੱਲਦੇ ਪਏ ਨੇ। ਅਸੀਂ ਉਹਨਾਂ ਨੂੰ ਵੀ ਗੁਰੂ ਤੇਗ ਬਹਾਦਰ ਦੇ ਉਹਨਾਂ ਦੇ ਸਾਰੇ ਪਰਿਵਾਰ ਵਾਰਿਆ, ਅਸੀਂ ਸਰ ਉਹਨਾਂ ਦਾ ਦੇਣੀਆਂ ਨਹੀਂ ਦੇ, ਉਹਨਾਂ ਨੂੰ ਅਸੀਂ ਸੱਚੀ ਤੋਂ ਸੱਚੀ ਸਾਡੇ ਉਹਨਾਂ ਦੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਉਹਨਾਂ ਨੂੰ ਵੀ, ਕਿ ਪਰਮਾਤਮਾ ਸਾਨੂੰ ਵੀ ਸਮਰੱਥ ਬਖਸ਼ੇ ਉਹਨਾਂ ਦੇ ਗੁਰੂਆਂ ਦੇ ਰਸਤੇ ਤੇ ਚੱਲਣ ਦੇ ਵਾਸਤੇ। ਔਰ ਜੋ ਸਾਡੇ ਤੇ ਅੱਜ ਪੰਜਾਬ ਦੇ ਵਿੱਚ ਜੋ ਹੋ ਰਿਹਾ ਹੈ, ਉਹ ਬਹੁਤ ਮਾੜੀਆਂ ਦੁਰਘਟਨਾ ਹੋ ਰਹੀਆਂ, ਪੁਲਿਸ ਚੌਂਕੀਆਂ ਤੇ ਹਮਲੇ। ਅੱਗੇ ਤੇ ਪਾਕਿਸਤਾਨ ਦੀ ISI agency ਸਾਡੇ ਬਾਰਡਰਾਂ ਤੇ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਹੁਣ ਵਿਦੇਸ਼ਾਂ 'ਚ ਬੈਠੇ ਹੋਏ ਅੱਤਵਾਦੀ ਔਰ ISI ਸਾਡੇ ਨੌਜਵਾਨ ਭੋਲੇ ਭਾਲੇ ਬੱਚਿਆਂ ਨੂੰ ਗੁੰਮਰਾਹ ਕਰਕੇ, ਅਸੀਂ ਜਿੰਨੇ ਵੀ ਫੰਕਸ਼ਨ ਕੀਤੇ ਆ, ਆਪਾਂ ਦੋਨਾਂ ਸਰਕਾਰਾਂ ਕੋਲ ਮੰਗ ਕੀਤੀ, ਸੈਂਟਰ ਕੋ ਵੀ, ਪੰਜਾਬ ਕੋ ਵੀ, ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾਵੇ। ਸਾਡੀ ਨੌਜਵਾਨ ਪੀੜ੍ਹੀ ਸਾਡੇ ਹੱਥੋਂ ਨਿਕਲ ਗਈ ਤੇ ਫਿਰ ਸਾਨੂੰ ਕੋਈ ਨਹੀਂ ਬਚਾ ਸਕਦਾ। ਅੱਜ ਉਹ ਨੌਜਵਾਨਾਂ ਨੂੰ ਲਾ ਕੇ ਅੱਤਵਾਦੀ ਦਲਦਲ ਦੇ ਵਿੱਚ ਤੇ ਘੇਰ ਰਹੇ ਨੇ, ਪਰ ਉਹਨਾਂ ਨੂੰ ਅਸੀਂ ਸਰਕਾਰਾਂ ਕੋਲ ਇਹੋ ਹੀ ਮੰਗ ਕਰਦੇ ਹਾਂ, ਜੋ ਵੀ ਪਾਕਿਸਤਾਨ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਏ, ਸਾਡਾ ਨੌਜਵਾਨ ਬਚਾਇਆ ਜਾਵੇ। ਉਹੋ ਹੀ ਸੱਚੀ ਸ਼ਰਧਾਂਜਲੀ ਅੱਜ ਸ਼ਹੀਦ ਊਧਮ ਸਿੰਘ ਜੀ ਨੂੰ ਹੋਏਗੀ। ਜੈ ਹਿੰਦ, ਜੈ ਭਾਰਤ।
ਸ਼ਹੀਦ ਊਧਮ ਸਿੰਘ ਜੀ ਦੀ ਜਿਹੜਾ ਉਹਨਾਂ ਦਾ ਸੁਪਨਾ ਸੀਗਾ, ਉਹ ਲੈ ਕੇ ਅਸੀਂ ਚੱਲੇ ਹੋਏ ਹਾਂ। ਜਗ੍ਹਾ ਜਗ੍ਹਾ ਤੇ ਅੱਜ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ, ਕਿਉਂਕਿ ਜਨਮ ਦਿਨ ਉਹਨਾਂ ਦਾ 26 ਜਨਵਰੀ, 26 ਦਸੰਬਰ ਹੁੰਦਾ ਹੈ, ਮਗਰ ਉਹਨਾਂ ਦਾ ਜਨਮ ਦਿਨ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਕਿ ਵੀ ਹਰ ਜਗ੍ਹਾ ਤੇ ਉਹਨਾਂ ਦੇ ਮੋਨੂਮੈਂਟ ਬਣੇ ਹੋਏ ਨੇ, ਉਹਨਾਂ ਦੀਆਂ ਵਧੀਆ ਇੱਥੇ ਵੀ ਬਣਿਆ, ਯਾਦਗਾਰੀ ਸਥਾਪਿਤ ਕੀਤੀ, ਸੁਨਾਮ 'ਚ ਵੀ ਹੈ, ਕਿਉਂਕਿ ਸੁਨਾਮ 'ਚੋਂ ਪੈਦਾ ਹੋਏ ਸੀਗੇ। ਅੱਜ ਨੌਜਵਾਨੀ ਥੋੜ੍ਹੀ ਜਿਹੀ ਉੱਥੋਂ ਵਿਫਰ ਗਈ ਨਹੀਂ?
ਹਾਂ, ਮੈਂ ਇਸ ਗੱਲ ਨਾਲ ਤੁਹਾਡੀ ਸਹਿਮਤ ਹਾਂ ਵੀ ਨੌਜਵਾਨ ਜਿਹੜਾ ਉਹ ਭਟਕ ਚੁੱਕਿਆ। ਜ਼ਿਆਦਾਤਰ ਸਾਡੇ ਪੰਜਾਬ ਦੇ ਵਿੱਚ ਜਿੱਦਾਂ ਨਸ਼ੇ ਦਾ ਦੌਰ ਚੱਲ ਰਿਹਾ, ਗੈਂਗਸਟਰਵਾਦ ਚੱਲ ਰਿਹਾ ਔਰ ਅੱਤਵਾਦ ਵੀ ਸਿਰ ਚੁੱਕਣ ਨੂੰ ਤਿਆਰ ਹੈ। ਪਰ ਉਹਨਾਂ ਨੂੰ ਜਿਹੜੇ ਅੱਤਵਾਦੀ ਨੇ ਜਾਂ ਗੈਂਗਸਟਰ ਨੇ, ਉਹਨਾਂ ਨੂੰ ਰੋਕਣ ਵਾਸਤੇ ਸਾਡੀ ਪੁਲਿਸ, ਸੈਂਟਰ ਫੋਰਸ ਸਾਰੀਆਂ ਪੂਰਾ ਜ਼ੋਰ ਲਾ ਰਹੀਆਂ ਨੇ। ਜਿੱਦਾਂ ਤੁਸੀਂ ਹੁਣੇ ਤਾਜ਼ਾ ਵੇਖਿਆ ਵੀ ਐਨਕਾਊਂਟਰ ਕਰਕੇ ਉਹਨਾਂ ਜਿਹੜਾ ਚੌਂਕੀ ਦੇ ਉੱਤੇ ਬੰਬ ਧਮਾਕਾ ਕੀਤਾ ਸੀ, ਗ੍ਰਨੇਡ ਸੁੱਟਿਆ ਸੀ, ਉਹਨੇ ਦੋਸ਼ੀ ਜਿਹੜੇ ਉਹਨਾਂ ਦੇ ਐਨਕਾਊਂਟਰ ਕਰਕੇ ਮਾਰ ਦਿੱਤੇ ਗਏ। ਔਰ ਇੱਥੋਂ ਪਤਾ ਚੱਲਦਾ ਵੀ ਜਿਹੜਾ ਸਾਡੀਆਂ ਸੁਰੱਖਿਆ ਫੋਰਸਾਂ ਨੇ ਉਹ ਪੂਰੀਆਂ ਸਤਰਕ ਨੇ ਔਰ ਪਾਕਿਸਤਾਨ ਦੇ ਇਹ ਮਨਸੂਬੇ ਜਿਹੜੇ ਉਹ ਕਾਮਯਾਬ ਨਹੀਂ ਹੋਣ ਦੇਣਗੇ।
ਜੀ ਬਿਲਕੁਲ, ਬਿਲਕੁਲ। ਸ਼ਹੀਦ ਊਧਮ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸ਼ਹੀਦ ਊਧਮ ਸਿੰਘ ਜੀ ਸਾਡੇ ਲਈ ਇੱਕ ਰੋਲ ਮਾਡਲ ਨੇ ਨੌਜਵਾਨਾਂ ਲਈ।
ਇਹ 'ਚ ਕੋਈ ਸ਼ੱਕ ਨਹੀਂ ਜੀ, ਇਹ ਉਹ ਯੋਧਾ ਹੈ ਜਿਹਨੇ ਕਿ ਬੇਗੁਨਾਹਾਂ ਦੇ ਇਤਨੇ ਕਤਲ ਹੋਏ ਸੀ। ਇਹ ਯੋਧੇ ਨੇ ਲੰਡਨ ਦੇ ਵਿੱਚ ਜਾ ਕੇ ਜਨਰਲ ਡਾਇਰ ਨੂੰ ਗੋਲੀਆਂ ਮਾਰ ਕੇ ਇੱਕ ਪੰਜਾਬੀਆਂ ਦਾ ਨਾਂ ਪੈਦਾ ਕੀਤਾ ਹੈ ਕਿ ਪੰਜਾਬੀਆਂ ਦੇ ਵਿੱਚ ਵੀ ਕੋਈ ਯੋਧੇ ਹੈਗੇ ਨੇ। ਔਰ ਇਹਨਾਂ ਨੇ ਇੰਨੀਆਂ ਕੁ ਕੁਰਬਾਨੀਆਂ ਇਹਨਾਂ ਦੇ ਦਿੱਤੀਆਂ, ਜਿੰਨੇ ਸ਼ਹੀਦ ਹੋਏ ਆ ਸਾਰੇ, ਇਹਨਾਂ ਦੀਆਂ ਕੁਰਬਾਨੀਆਂ ਵਿਅਰਥ ਨਹੀਂ ਜਾਣੀਆਂ ਚਾਹੀਦੀਆਂ। ਜਿਹੜੀ ਵੀ ਸਰਕਾਰ ਆਵੇ, ਇਹਨਾਂ ਦੇ ਨਾਂ ਤੇ, ਸ਼ਹੀਦਾਂ ਦੇ ਨਾਂ ਤੇ ਕੋਈ ਨਾ ਕੋਈ ਮੈਸੇਜ, ਕੋਈ ਨਾ ਕੋਈ ਪ੍ਰੋਗਰਾਮ ਇਹਨਾਂ ਕਰਨਾ ਚਾਹੀਦਾ, ਜਿਹੜੇ ਨਵਾਂ ਯੁਵਾ ਵਾ ਉਹ ਇਹ ਦੇਖ ਸਕਣ, ਨਸ਼ਿਆਂ ਦੇ ਨਾਲ ਨਾ ਭਟਕਣ ਤੇ ਇਹਨਾਂ ਦੇ ਰਾਹ ਤੇ ਚੱਲ ਸਕਣ।
ਜੀ, ਸੋ ਤੁਸੀਂ ਦੇਖਿਆ ਕਿ 26 ਦਸੰਬਰ 1899 ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਹੋਇਆ ਸੀਗਾ। ਸੁਨਾਮ ਦੀ ਧਰਤੀ ਦੇ ਉੱਤੇ ਜਨਮ ਹੋਇਆ ਸੀਗਾ। ਨਰ ਸੰਹਾਰ ਜਿਹੜਾ ਜਲਿਆਂਵਾਲਾ ਬਾਗ ਦਾ ਹੋਇਆ ਸੀਗਾ, ਉਸ ਨਰ ਸੰਹਾਰ ਦਾ ਬਦਲਾ ਲੈਣ ਲਈ ਲੰਡਨ ਦੇ ਵਿੱਚ ਜਾ ਕੇ ਓਡਾਇਰ, ਜਨਰਲ ਓਡਾਇਰ ਨੂੰ ਊਧਮ ਸਿੰਘ ਜੀ ਨੇ ਮਾਰਿਆ ਸੀਗਾ ਔਰ ਆਪ ਉਹਨਾਂ ਨੂੰ ਫਾਂਸੀ ਦੀ ਸਜ਼ਾ ਮਿਲੀ ਸੀਗੀ। ਸੋ ਉਸ ਸ਼ੂਰਵੀਰ ਦਾ ਚਾਹੇ ਜਨਮ ਦਿਹਾੜਾ ਹੋਵੇ, ਚਾਹੇ ਉਹਨਾਂ ਦਾ ਸ਼ਹੀਦੀ ਦਿਨ ਹੋਵੇ, ਅੱਤਵਾਦੀ ਫਰੰਟ ਵੱਲੋਂ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾਂਦਾ ਹੈ। ਅੱਜ ਉਹਨਾਂ ਦੇ ਜਨਮ ਦਿਨ ਨੂੰ ਲੈ ਕੇ ਜਿਹੜੇ ਅੱਤਵਾਦੀ ਫਰੰਟ ਜਿਹੜੇ ਹੈ, ਮਨਜਿੰਦਰ ਸਿੰਘ ਬਿੱਟਾ ਜਿਹੜੇ ਇਸ ਦੇ ਮੁਖੀ ਨੇ, ਉਹਨਾਂ ਦੇ ਕਾਰਕੁਨ ਅੱਜ ਉਹਨਾਂ ਦਾ ਜਿਹੜਾ ਜਨਮ ਦਿਨ ਹੈ, ਉਹਨਾਂ ਦੇ ਰਿਹਾਇਸ਼ ਦੇ ਉੱਤੇ ਹੀ ਮਨਾਇਆ ਜਾ ਰਿਹਾ ਹੈ। ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਉਹਨਾਂ ਦੀ ਤਸਵੀਰ ਅੱਗੇ ਫੁੱਲ ਚੜ੍ਹਾ ਕੇ ਉਹਨਾਂ ਨੂੰ ਆਪਣਾ ਅਕੀਦਾ ਪੇਸ਼ ਕੀਤਾ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।